ਅੱਜ ਜਿਸ ਘੜੀ ਦਾ ਇੰਤਜ਼ਾਰ ਸੀ, ਉਹ ਘੜੀ ਬਹੁਤ ਜਲਦ ਆ ਰਹੀ ਹੈ, ਕਿਉਂਕਿ ਹਰ ਇੱਕ ਨੂੰ ਇੰਤਜ਼ਾਰ ਹੈ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ, ਕਿਉਂਕਿ ਜਿਸ ਚੋਣਾਂ ਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਜਾਂਦਾ ਹੈ। ਅੱਜ ਭਾਰਤ ਦੀ ਇਲੈਕ ਭਾਰਤੀ ਇਲੈਕਸ਼ਨਕਮਿਸ਼ਨ ਦੇ ਜਿਹੜੇ ਗਣੇਸ਼ ਕੁਮਾਰ, ਡਾਕਟਰ ਸੁਖਵੀਰ ਸਿੰਘ ਸੰਧੂ ਅਤੇ ਰਾਜੀਵ ਕੁਮਾਰ, ਇਲੈਕਸ਼ਨਕਮਿਸ਼ਨ ਆਫ ਜਿਹੜੇ ਇੰਡੀਆ ਆ, ਉਹ ਥੋੜੀ ਦੇਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਭਾਰਤ ਦੇ ਅੰਦਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹਦਾ ਜਿਹੜਾ ਡੇਟਾਂ ਦਾ ਐਲਾਨ ਕਰਨਗੇ ਔਰ ਇਹ ਦੱਸਣਗੇ ਕਿੰਨੇ ਪੜਾਵਾਂ ਵਿੱਚ ਜਿਹੜੀਆਂ ਉਹ ਵੋਟਾਂ ਹੋਣਗੀਆਂ, ਕਿੰਨੀਆਂ ਤਰੀਕਾਂ ਦੇ ਵਿੱਚ ਜਿਹੜੇ ਇਹ ਇਲੈਕਸ਼ਨ ਕੀਤੇ ਜਾਣਗੇ। ਸੋ ਸਾਰੀਆਂ ਅ, ਲੋਕਾਂ ਨੂੰ, ਸਾਰੇ ਵੋਟਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਇੰਤਜ਼ਾਰ ਹੈ ਉਸ ਘੜੀ ਦਾ ਤੇ ਥੋੜੀ ਦੇਰ ਦੇ ਵਿੱਚ ਜਿਹੜੀ ਆ ਇਹ ਪ੍ਰੈਸ ਕਾਨ ਜਿਹੜੀ ਆ ਸ਼ੁਰੂ ਕੀਤੀ ਜਾਵੇ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਅੱਠ ਕੈਂਡੀਡੇਟ ਜਿਹੜੇ ਆ ਉਹ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਨੇ। ਸੋ ਬਾਕੀ ਵੀ ਜਿਹੜੇ ਆ ਅੱਜ ਜਿਹੜੀ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਜਿਹੜੇ ਆ ਬਹੁਤ ਜਲਦ ਜਿੱਦਾਂ ਜਿੱਦਾਂ ਡੇਟਾਂ ਅਨਾਉਂਸ ਹੋਣਗੀਆਂ, ਉਸ ਦੇ ਹਿਸਾਬ ਦੇ ਨਾਲ ਜਿਹੜੇ ਹਰ ਪਾਰਟੀ ਆਪਣੇ ਆਪਣੇ ਉਮੀਦਵਾਰ ਜਿਹੜੇ ਮੈਦਾਨ ਵਿੱਚ ਉਤਾਰੇਗੀ। ਇਹ ਦੇਖਣਾ ਹੋਵੇਗਾ ਕਿ ਹੁਣ ਬਾਗਡੋਰ ਜਿਹੜੀ ਆ ਆਪ ਆਪ ਜਿਹੜੇ ਵੋਟਰ ਨੇ ਉਹ ਕਿਸ ਦੇ ਹੱਥ ਦਿੰਦੇ ਨੇ ਤੇ ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਹੈ।